ਤੇ ਪੰਡਾਲ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਤੋਂ ਆਏ ਮੇਰੇ ਵੱਖ-ਵੱਖ ਪਿੰਡਾਂ ਤੋਂ ਪੰਚ, ਸਰਪੰਚ, ਮੈਂਬਰ ਸਾਹਿਬਾਨ, ਰੱਬ ਵਰਗੀਆਂ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਾਰੇ ਹੀ ਬੁਲਾਰਿਆਂ ਨੇ ਤੁਹਾਡੇ ਨਾਲ ਆਪਣੇ ਸ਼ਬਦਾਂ ਦੇ ਰਾਹੀਂ ਮੌਜੂਦਾ ਸਰਕਾਰ ਦੀਆਂ ਵੀ ਆਲੋਚਨਾਵਾਂ ਕੀਤੀਆਂ, ਤੁਹਾਡੇ ਧਿਆਨ ਦੇ ਵਿੱਚ ਦਿੱਤਾ ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਹਰੇਕ ਵਰਗ ਨੂੰ ਠੱਗਿਆ, ਗੁੰਮਰਾਹ ਕੀਤਾ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਹਰੇਕ ਵਰਗ ਦਾ ਮਸੀਹਾ ਬਣ ਕੇ ਪੂਰੇ ਭਾਰਤ ਦੇ ਵਿੱਚ ਚਾਨਣ ਮੁਨਾਰੇ ਦਾ ਕੰਮ ਕੀਤਾ। ਕਹਿਣ ਨੂੰ ਇੱਥੇ ਬੜੀਆਂ ਪਾਰਟੀਆਂ ਦੇ ਲੋਕ ਆਉਂਦੇ ਨੇ ਕਿ ਅਸੀਂ ਤੁਹਾਡੇ ਗਰੀਬਾਂ ਦੇ ਮਸੀਹਾ, ਅਸੀਂ ਤੁਹਾਡੇ ਵਿੱਚੋਂ ਹੈ। ਪਰ ਜੇ ਅਸਲ ਗਰੀਬਾਂ ਦਾ ਮਸੀਹਾ ਹੈ, ਗਰੀਬਾਂ ਦੇ ਦਰਦ ਨੂੰ ਸਮਝਦਾ ਹੈ, ਤੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਜਿਹਨੂੰ ਫਿਕਰ ਹੈ ਕਿ ਮੇਰੇ ਗਰੀਬ ਦੇ ਸਿਰ ਤੇ ਕੱਚਾ ਮਕਾਨ ਨਾ ਰਹਿ ਜਾਏ, ਮੇਰੇ ਗਰੀਬ ਨੂੰ ਕੰਮ ਕਾਰ ਕਰਨ ਵਾਸਤੇ ਪਿੰਡ ਤੋਂ ਬਾਹਰ ਨਾ ਜਾਣਾ ਪਵੇ, ਮੇਰੇ ਗਰੀਬ ਪਰਿਵਾਰਾਂ ਦੇ ਵਿੱਚ ਕੋਈ ਆਫਤ ਆ ਜਾਏ, ਉਹਨੂੰ ਕਿਸੇ ਕੋਲੋਂ ਮੰਗਣਾ ਨਾ ਪਵੇ। ਕੇਂਦਰ ਵੱਲੋਂ ਅਨੇਕਾਂ ਪਰਿਵਾਰ, ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ, ਚਾਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਗੱਲ ਕਰ ਲਈਏ, ਚਾਹੇ ਮਨਰੇਗਾ ਦੀ ਗੱਲ ਕਰ ਲਈਏ, ਚਾਹੇ ਸਿਹਤ ਸੇਵਾਵਾਂ ਦੀ ਗੱਲ ਕਰ ਲਈਏ, ਮੈਂ ਕਿਹੜੀ ਕਿਹੜੀ ਸਹੂਲਤ ਦੀ ਗੱਲ ਕਰਾਂ? ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਰਵਾਂਗੇ, ਉਹਨਾਂ ਦੇਣਾ ਤੇ ਕੀ ਸੀ, ਕੇਂਦਰ ਵੱਲੋਂ ਆਉਂਦਾ ਵੀ ਸਾਡੇ ਕੋਲੋਂ ਖੋਹ ਲਿਆ। ਇਹ ਮੌਕਾ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਵਹਿਮ ਹੈ ਕਿ ਇਹਨਾਂ ਵੋਟਾਂ ਦੀ ਕਿਹੜੀ ਗੱਲ ਹੈ, ਇਹ ਵੋਟਾਂ ਸਾਡੀਆਂ ਜੇਬ ਦੇ ਵਿੱਚ ਨੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਇਹਨਾਂ ਲੋਕਾਂ ਨੂੰ ਦੱਸ ਦਿਓ ਕਿ ਜੇ ਇਹ ਲੋਕ ਤੁਹਾਨੂੰ ਰਾਜ ਭਾਗ ਦੇ ਸਕਦੇ ਨੇ ਤੇ ਇਹ ਲੋਕ ਤੁਹਾਡੇ ਕੋਲੋਂ ਰਾਜ ਭਾਗ ਵਾਪਸ ਵੀ ਲੈ ਸਕਦੇ।
ਜੋ ਸਾਡੇ ਤਰਨਤਾਰਨ ਦੇ ਹਾਲਾਤ ਬਣ ਚੁੱਕੇ ਨੇ, ਸਾਡਾ ਤਰਨਤਾਰਨ ਜ਼ਿਲ੍ਹਾ ਤਾਲੀਬਾਨ ਦਾ ਰੂਪ ਧਾਰਨ ਕਰ ਚੁੱਕਾ ਹੈ। ਪ੍ਰਧਾਨ ਜੀ, ਕੋਈ ਇੱਕ ਦਿਨ ਨਹੀਂ ਕਿ ਇੱਥੇ ਕਦੀ ਕੋਈ ਕਤਲੋ ਗਾਰਤ ਨਾ ਕੀਤੀ ਗਈ ਹੋਵੇ, ਕੋਈ ਇੱਕ ਦਿਨ ਨਹੀਂ ਕਿ ਜਿਸ ਦਿਨ ਕੋਈ ਨਸ਼ੇ ਦੀ ਲਪੇਟ ਦੇ ਵਿੱਚ ਕਿਸੇ ਮਾਂ ਦਾ ਨੌਜਵਾਨ ਪੁੱਤ ਨਾ ਗਿਆ ਹੋਵੇ, ਕੋਈ ਇੱਕ ਦਿਨ ਇਦਾਂ ਦਾ ਨਹੀਂ ਕਿ ਜਿਸ ਦਿਨ ਕਿਸੇ ਗੈਂਗਸਟਰ ਵੱਲੋਂ ਛੋਟੇ ਤੋਂ ਛੋਟੇ ਵਪਾਰੀ ਕੋਲੋਂ ਫਿਰੌਤੀਆਂ ਨਾ ਮੰਗੀਆਂ ਗਈਆਂ ਹੋਣ। ਹਾਲਾਤ ਇਦਾਂ ਦੇ ਬਣ ਗਏ ਨੇ, ਅੱਜ ਤਰਨਤਾਰਨ ਦੇ ਲੋਕ ਸਹਿਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਇਹੋ ਜਿਹੇ ਹਾਲਾਤ ਪਹਿਲਾਂ ਯੂਪੀ ਵਰਗੇ ਸੂਬਿਆਂ ਦੇ ਵਿੱਚ ਹੁੰਦੇ ਸੀ, ਜਿੱਥੇ 6 ਵਜੇ ਤੋਂ ਬਾਅਦ ਧੀਆਂ ਭੈਣਾਂ ਘਰਾਂ ਚੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ। ਲੁੱਟ ਕਸੁੱਟ, ਗੈਂਗਸਟਰਵਾਦ, ਕਤਲੋ ਗਾਰਤ ਦੀ ਭਰਮਾਰ ਲੱਗੀ ਸੀ। ਜਦੋਂ ਉੱਥੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਤੇ ਅੱਜ ਯੂਪੀ ਵੀ ਉਹੀ ਸੂਬਾ ਜਿੱਥੇ 6 ਵਜੇ ਤੋਂ ਬਾਅਦ ਧੀਆਂ ਭੈਣਾਂ ਘਰਾਂ ਚੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ। ਅੱਜ ਕਿਸੇ ਦੀ ਜੁਰਤ ਨਹੀਂ ਆ ਕਿ ਸਾਡੀ ਧੀ ਭੈਣ ਨਾਲ ਕੋਈ ਅੱਖ ਚੁੱਕ ਕੇ ਵੀ ਵੇਖ ਲੇ। ਜਿੱਥੇ ਦਿਨੇ ਦਿਹਾੜੇ ਚੋਰੀਆਂ, ਗੈਂਗਸਟਰਵਾਦ, ਕਤਲੋ ਗਾਰਤ ਹੁੰਦੀ ਸੀ, ਅੱਜ ਲੋਕਾਂ ਦੇ ਘਰਾਂ ਦੇ ਬਾਹਰ ਟਰੈਕਟਰ ਟਰਾਲੀਆਂ ਲੱਗੇ ਨੇ, ਗੱਡੀਆਂ ਲੱਗੀਆਂ ਨੇ, ਸੰਦ ਲੱਗੇ ਨੇ, ਗੱਡੀਆਂ ਦੇ ਵਿੱਚ ਚਾਬੀਆਂ ਹੁੰਦੀਆਂ ਨੇ। ਕਿਸੇ ਦੀ ਜੁਰਤ ਨਹੀਂ ਕਿਸੇ ਦਾ ਕੋਈ ਸੰਦ ਵੀ ਚੋਰੀ ਹੋ ਜੇ। ਘਰਾਂ ਦੇ ਗੇਟ ਖੁੱਲੇ ਨੇ, ਕਿਸੇ ਦੀ ਜੁਰਤ ਨਹੀਂ ਕਿ ਉਹਨਾਂ ਘਰਾਂ ਦੇ ਵਿੱਚ ਕਿਤੇ ਡਕੈਤੀਆਂ ਹੋ ਜਾਣ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਮਾਨਯੋਗ ਯੂਪੀ ਦੇ ਮੁੱਖ ਮੰਤਰੀ ਜੋਗੀ ਜੀ ਨੇ ਵੱਡੇ ਵੱਡੇ ਸੌਦਾਗਰ ਨਸ਼ਿਆਂ ਦੇ ਵੱਡੀਆਂ ਵੱਡੇ ਮਹਿਲ ਉਸਾਰੇ ਸੀ, ਉਹਨਾਂ ਮਹਿਲਾਂ ਤੇ ਬੁਲਡੋਜ਼ਰ ਚਲਾ ਚਲਾ ਕੇ ਅੱਜ ਨਸ਼ੇ ਦਾ ਵੀ ਖਾਤਮਾ ਕਰ ਦਿੱਤਾ। ਤੇ ਅੱਜ ਜਿਹੜਾ ਸਾਡਾ ਪੰਜਾਬ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ, ਇਹਨਾਂ ਲੋਕਾਂ ਨੇ ਅੱਜ ਸਾਡੇ ਪੰਜਾਬ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਖੜਾ ਕਰ ਦਿੱਤਾ। ਕਿਤੇ ਮੂਹਰਲਿਆਂ ਸੂਬਿਆਂ ਦੀ ਗਿਣਤੀ ਦੇ ਵਿੱਚ ਆਉਂਦਾ ਸੀ, ਅੱਜ ਇਹਨਾਂ ਲੋਕਾਂ ਨੇ ਪੂਰੇ ਭਾਰਤ ਦੇ ਵਿੱਚ ਪੰਜਾਬ ਸੂਬੇ ਨੂੰ ਕਰਜ਼ਾਈ ਦਾ ਸੂਬਾ ਬਣਾ ਦਿੱਤਾ। ਮੇਰੀ ਬੇਨਤੀ ਆ ਤੁਹਾਡੇ ਅੱਗੇ, ਜਿੰਨਾ ਤੁਸੀਂ ਪਿਛਲੇ ਸਮੇਂ ਦੇ ਵਿੱਚ ਆਪਣੇ ਪੁੱਤ ਨੂੰ, ਆਪਣੇ ਛੋਟੇ ਵੀਰ ਨੂੰ, ਆਪਣੇ ਭਰਾ ਨੂੰ ਪਿਆਰ ਦਿੱਤਾ, ਮੇਰਾ ਸਿਰ ਝੁਕਦਾ ਤੁਹਾਡੇ ਅੱਗੇ। ਮੇਰੇ ਕੋਲ ਯੋਗ ਸ਼ਬਦ ਨਹੀਂ ਆ, ਮੈਂ ਤਰਨਤਾਰਨ ਵਾਸੀਆਂ ਦਾ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰ ਸਕਾਂ। ਜਦੋਂ ਜਦੋਂ ਵੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਾਰਟੀ ਵੱਲੋਂ ਹੁਕਮ ਹੋਇਆ, ਤੁਸੀਂ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਘਰ ਘਰ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਨੂੰ ਖਿਲਾਉਣ ਚ ਕੋਈ ਕਸਰ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਕਿੱਥੇ ਲੋਕ ਕਹਿੰਦੇ ਸੀ ਕਿ ਪਿੰਡਾਂ ਦੇ ਵਿੱਚ ਕੋਈ ਭਾਜਪਾ ਦਾ ਕੇਡਰ ਨਹੀਂ ਹੈ। ਅੱਜ ਮੈਂ ਉਸ ਆਮ ਆਦਮੀ ਪਾਰਟੀ ਨੂੰ ਇਹ ਦੱਸਣਾ ਚਾਹੁੰਦਾ, ਉਹਨਾਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ, ਅੱਜ ਤਰਨਤਾਰਨ ਵਿਧਾਨ ਸਭਾ ਦੇ ਪਿੰਡ ਪਿੰਡ, ਬੂਥ ਬੂਥ ਤੇ ਕਮਲ ਦਾ ਫੁੱਲ ਤੁਹਾਨੂੰ ਖਿਲਦਾ ਨਜ਼ਰ ਆ ਰਿਹਾ। ਮੈਂ ਪ੍ਰੈਸ ਮੀਡੀਆ ਦਾ ਧੰਨਵਾਦ ਕਰਦਾ, ਬੇਨਤੀ ਕਰਦਾ, ਇੱਕ ਵਾਰੀ ਵਿਰੋਧੀਆਂ ਨੂੰ ਦਿਖਾ ਦਿਓ ਕਿ ਤਰਨਤਾਰਨ ਵਿਧਾਨ ਸਭਾ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਕੱਲਾ ਕੱਲਾ ਵਰਕਰ ਜਿਹੜਾ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ ਹੋ ਗਿਆ।
ਬੋਲੇ ਸੋ ਨਿਹਾਲ,
ਮੇਰੀ ਬੇਨਤੀ ਆ ਤੁਹਾਡੇ ਅੱਗੇ, ਆਮ ਆਦਮੀ ਪਾਰਟੀ ਨੇ ਬੜਾ ਆਪਣੇ ਆਪ 'ਚ ਕੱਦਾਵਰ ਉਮੀਦਵਾਰ ਖਿਲਾਰਿਆ, ਪਰ ਭੁਲੇਖਾ ਇਹਨਾਂ ਲੋਕਾਂ ਨੂੰ ਇਸੇ ਵਿਧਾਨ ਸਭਾ ਦੇ ਵਿੱਚੋਂ ਪ੍ਰਧਾਨ ਜੀ ਪਿਛਲੇ 10 ਸਾਲਾਂ 'ਚ ਇਸੇ ਵਿਧਾਨ ਸਭਾ ਦੇ ਲੋਕਾਂ ਨੇ ਨਕਾਰਿਆ। ਇਹਨਾਂ ਲੋਕਾਂ ਨੂੰ ਕੋਈ ਆਮ ਆਦਮੀ ਪਾਰਟੀ ਦਾ ਵਲੰਟੀਅਰ ਨਜ਼ਰ ਨਹੀਂ ਆਇਆ। ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਆ, ਅਸੀਂ ਆਮ ਘਰਾਂ ਦੇ ਲੋਕਾਂ ਨੂੰ ਮੌਕਾ ਦੇਵਾਂਗੇ, ਅੱਜ ਇਹਦੇ ਉਲਟ ਭਾਰਤੀ ਜਨਤਾ ਪਾਰਟੀ ਨੇ ਸਮੁੱਚੇ ਸਾਥੀਆਂ ਦੇ ਪਿਆਰ ਸਦਕਾ ਜੇ ਅੱਜ ਤੁਹਾਡੇ ਛੋਟੇ ਵੀਰ ਨੂੰ ਉਮੀਦਵਾਰ ਐਲਾਨਿਆ ਤੇ ਤੁਹਾਡੇ ਵਿੱਚੋਂ ਐਲਾਨਿਆ। ਇੱਕ ਇੱਕ ਭਰਾ ਦੇ ਦੁੱਖ ਸੁੱਖ ਦਾ ਭਾਈਵਾਲ ਬਣਦਾ ਰਿਹਾ। ਜਦੋਂ ਦੇ ਵੀ ਪ੍ਰਧਾਨ ਜੀ 2022 ਦਸੰਬਰ ਨੂੰ ਤੁਸੀਂ ਦਾਸ ਨੂੰ ਸੇਵਾ ਦਿੱਤੀ ਸੀ, ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਸੀ, ਸਾਥੀਆਂ ਦੇ ਸਹਿਯੋਗ ਸਦਕਾ ਕੋਈ ਇੱਕ ਦਿਨ ਨਹੀਂ ਕਿ ਤੁਹਾਡੇ ਆਸ਼ੀਰਵਾਦ ਸਦਕਾ ਮੈਂ ਤੇ ਮੇਰੇ ਕੋਈ ਸਾਥੀ ਕਿਤੇ ਘਰ 'ਚ ਵੀ ਕੋਈ ਬੈਠਾ ਹੋਵੇ। ਅੱਜ ਉਸ ਮਿਹਨਤ ਦਾ ਨਤੀਜਾ ਕੋਈ ਆਸਿਓ ਪਾਸਿਓ ਨਹੀਂ, ਲੋਕਾਂ ਨੂੰ ਇਕੱਠ ਕਰਕੇ ਵਿਖਾਇਆ। ਤਰਨਤਾਰਨ ਵਿਧਾਨ ਸਭਾ ਦੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਬੈਠੇ ਨੇ, ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੀਆਂ ਭਾਵਾਂ ਭੈਣਾਂ ਬੈਠੀਆਂ ਨੇ।
ਬੋਲੇ ਸੋ ਨਿਹਾਲ,
ਮੈਂ ਇੱਕ ਹੀ ਅਪੀਲ ਕਰਦਾ ਤਰਨਤਾਰਨ ਵਿਧਾਨ ਸਭਾ ਦੇ ਵੋਟਰਾਂ ਸਪੋਰਟਰਾਂ ਨੂੰ ਕਿ ਮੈਂ ਤੁਹਾਡਾ ਬੱਚਾ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਵੀ ਪਾਰਟੀ ਵੱਲੋਂ ਦਾਸ ਨੂੰ ਜ਼ਿੰਮੇਵਾਰੀ ਮਿਲੀ ਆ, ਹਮੇਸ਼ਾ ਹੀ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਬਣਦਾ ਰਿਹਾ। ਤੁਸੀਂ ਰਾਤ ਦੇ 1-1 ਵਜੇ ਵੀ ਫੋਨ ਕੀਤਾ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੀ ਇੱਜ਼ਤ ਦੀ ਗੱਲ ਆਈ ਆ, ਪ੍ਰਧਾਨ ਸਾਹਿਬ ਪੁੱਛ ਸਕਦੇ ਜੇ, ਕਦੀ ਦਿਨ ਨਹੀਂ ਦੇਖਿਆ, ਕਦੀ ਰਾਤ ਨਹੀਂ ਦੇਖੀ ਤੇ ਕਦੀ ਕਿਸੇ ਦੀ ਜੁਰਤ ਨਹੀਂ ਪਈ ਕਿ ਮੇਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਕੋਈ ਉਂਗਲ ਵੀ ਲਾ ਦੇ।
ਭਾਰਤੀ ਜਨਤਾ ਪਾਰਟੀ।
ਤਕੜੇ ਹੋ ਜਾਓ, ਤਕੜੇ ਹੋ ਜਾਓ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਬੜੇ ਬੜੇ ਕੱਦ ਦੇ ਲੀਡਰ ਆ, ਇਹਨਾਂ ਲੋਕਾਂ ਨੂੰ ਭੁਲੇਖਾ ਪੈ ਚੁੱਕਾ। ਜੇ ਕੱਦ ਬਣਾਉਂਦੇ ਨੇ ਤੇ ਇਹ ਸਾਹਮਣੇ ਪੰਡਾਲ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਬੈਠੇ ਲੋਕ ਬਣਾਉਂਦੇ ਨੇ।
ਸਰਦਾਰ ਹਰਜੀਤ ਸਿੰਘ ਸੰਧੂ।
ਤੇ ਜਦੋਂ ਇਹ ਲਾਉਣ ਤੇ ਆ ਜਾਣ ਤੇ ਫਿਰ ਇਹ ਦਿਨ ਨਹੀਂ ਵੇਖਦੇ, ਰਾਤ ਨਹੀਂ ਵੇਖਦੇ, ਇਹ ਦਰੀਆਂ ਝਾੜਨ ਤੇ ਵੀ ਲਾ ਦਿੰਦੇ ਨੇ। ਇਹ ਇੱਕ ਤਾਕਤ ਆ ਵਰਕਰਾਂ ਦੇ ਵਿੱਚ, ਇਹ ਵਰਕਰਾਂ ਦੀ ਤਾਕਤ ਹੁੰਦੀ ਆ। ਕੱਲਾ ਕੋਈ ਇਨਸਾਨ ਵੱਡਾ ਨਹੀਂ ਹੋਇਆ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਇਲਾਕੇ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਹੋਵੇ, ਜੇ ਤੁਸੀਂ ਚਾਹੁੰਦੇ ਹੋ ਕਿ ਦੂਜੇ ਸੂਬਿਆਂ ਦੇ ਵਾਂਗ ਜਿੱਥੇ ਜਿੱਥੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਵਾਂਗ ਸਾਡੇ ਵੀ ਸੂਬੇ ਦੀ ਖੁਸ਼ਹਾਲੀ ਹੋਵੇ, ਤੇ ਤਕੜੇ ਹੋ ਕੇ ਇੱਕ ਇੱਕ ਵੋਟ 11 ਨਵੰਬਰ ਨੂੰ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ 14 ਨਵੰਬਰ ਨੂੰ ਇਹਨਾਂ ਵਿਰੋਧੀਆਂ ਨੂੰ ਦੱਸ ਦੋ ਕਿ ਜਿਹੜਾ ਇਹਨਾਂ ਲੋਕਾਂ ਦੇ ਮਨਾਂ 'ਚ ਭੁਲੇਖਾ ਸੀ ਕਿ ਭਾਰਤੀ ਜਨਤਾ ਪਾਰਟੀ ਕਿੱਥੇ ਹੈ, ਇਹਨਾਂ ਲੋਕਾਂ ਨੂੰ ਪਤਾ ਲੱਗ ਜੇ ਕਿ ਭਾਰਤੀ ਜਨਤਾ ਪਾਰਟੀ ਨੇ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਨੀਂਹ ਪੱਥਰ ਰੱਖ ਦਿੱਤਾ।
ਭਾਰਤੀ ਜਨਤਾ ਪਾਰਟੀ, ਸਰਦਾਰ ਹਰਜੀਤ ਸਿੰਘ ਸੰਧੂ।
2027 ਦੀ 2027 ਦਾ ਤੁਸੀਂ ਆਗਾਜ਼ ਕਰਨਾ ਕਿ ਦੁਨੀਆ ਦੀ ਕੋਈ ਤਾਕਤ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਤੋਂ ਰੋਕ ਸਕੇ। ਮੈਂ ਆਪਣੇ ਸ਼ਬਦਾਂ ਦੇ ਵਿਰਾਮ ਦੇਣ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਕੋਲੋਂ ਵਿਸ਼ਵਾਸ ਲੈਣਾ ਚਾਹੁੰਦਾ ਕਿ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਕਦੀ ਕੋਈ ਕਮੀ ਤਾਂ ਨਹੀਂ ਰਹਿਣ ਦਿੱਤੀ।
ਉੱਚੀ ਬੋਲ ਕੇ ਦੱਸਿਓ, ਉਸ ਵਾਹਿਗੁਰੂ ਨੂੰ ਯਾਦ ਕਰਕੇ, ਤੁਹਾਡੇ ਦੁੱਖ ਸੁੱਖ ਦਾ ਭਾਈਵਾਲ, ਤੁਸੀਂ ਮੈਨੂੰ ਆਪਣਾ ਪੁੱਤ ਸਮਝ ਲਓ, ਛੋਟਾ ਵੀਰ ਸਮਝ ਲਓ, ਭਰਾ ਸਮਝ ਲਓ, ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਬਣਦਾ ਰਿਹਾ ਕਿ ਨਹੀਂ ਬਣਦਾ ਰਿਹਾ?
ਹੱਥ ਖੜੇ ਕਰਕੇ ਦੱਸੋ ਜੀ।
ਬਣਦਾ ਰਿਹਾ ਕਿ ਨਹੀਂ? ਮੇਰੀ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਬੈਠੀਆਂ ਨੇ। ਪ੍ਰਧਾਨ ਜੀ, ਦਫ਼ਤਰ 'ਚ ਆਏ ਇਨਸਾਨ ਨੂੰ ਕਦੀ ਮੈਂ ਕੋਈ ਪਾਰਟੀ ਨਹੀਂ ਸੀ ਪੁੱਛੀ, ਕਦੀ ਇਹ ਨਹੀਂ ਸੀ ਪੁੱਛਿਆ ਕਿ ਤੁਸੀਂ ਕਿਹੜੀ ਪਾਰਟੀ ਤੋਂ ਆਏ ਹੋ, ਕਿਉਂਕਿ ਬੜੀ ਪਵਿੱਤਰ ਧਰਤੀ ਹੈ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਕੋਸ਼ਿਸ਼ ਕੀਤੀ ਹੈ ਕਿ ਕਿਤੇ ਮੇਰੇ ਮੂੰਹ ਦੇ ਦੋ ਸ਼ਬਦ ਕੱਢਿਆਂ ਕਿਸੇ ਗਰੀਬ ਗੁਰਬੇ ਦਾ ਭਲਾ ਹੋ ਸਕੇ, ਕਿਸੇ ਦੀਆਂ ਆਂਦਰਾਂ ਨੂੰ ਠੰਡ ਮਿਲ ਸਕੇ, ਤੇ ਡਟ ਕੇ ਉਹਦੇ ਨਾਲ ਪਹਿਰਾ ਦਿੱਤਾ। ਉਹਦਾ ਰਿਜ਼ਲਟ ਹੈ ਕਿ ਲੋਕ ਅੱਜ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰ ਰਹੇ ਨੇ। ਤਕੜੇ ਹੋ ਕੇ, ਜੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਕਦੀ ਪਿੱਠ ਨਹੀਂ ਲੱਗਣ ਦਿੱਤੀ, ਆਪਣੇ ਛੋਟੇ ਵੀਰ ਨੂੰ ਆਸ਼ੀਰਵਾਦ ਦਿੱਤਾ, ਤੇ ਦੋਵੇਂ ਬਾਹਾਂ ਖੜੀਆਂ ਕਰਕੇ ਸਮੁੱਚੀ ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾ ਦਿਓ ਕਿ 14 ਨਵੰਬਰ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪੈ ਕੇ ਜਿਹੜਾ ਰਿਜ਼ਲਟ ਆ, ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਆਊਗਾ। ਮੇਰੇ ਤੇ ਵਿਸ਼ਵਾਸ ਹੈ ਪੂਰਾ, ਕੋਈ ਕਸਰ ਤਾਂ ਨਹੀਂ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਰਦਾਰ ਹਰਜੀਤ ਸਿੰਘ ਸੰਧੂ, ਸਰਦਾਰ ਹਰਜੀਤ
ਕਿਸੇ ਗੱਲੋਂ, ਕਿਸੇ ਗੱਲੋਂ ਮੈਂ ਬੇਨਤੀ ਕਰਦਾ, ਉਦਾਂ ਤਾਂ ਮੇਰੇ ਜੁਝਾਰੂ ਭਰਾ ਬੈਠੇ ਨੇ, ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ।
ਸਰਦਾਰ
ਇਹਨਾਂ ਲੋਕਾਂ ਨੇ ਜੇ ਕਿਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਵੱਲ ਮੂੰਹ ਵੀ ਕੀਤਾ ਨਾ, 19 ਦਾ 21 ਨਹੀਂ, ਤੁਹਾਡਾ ਭਰਾ 19 ਦਾ 51 ਕਰਕੇ ਮੁੜੂਗਾ।
ਬੋਲੇ ਸੋ ਨਿਹਾਲ।
ਕਿਸੇ ਗੱਲੋਂ ਪਰਵਾਹ ਨਾ ਕਰਿਓ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।